ਹੀ ਸੱਤਾ ਤੇ aam aadmi party ਦੀ ਗੱਲ ਕਰੀਏ, ਚਾਰ ਜ਼ਿਮਨੀ ਚੋਣਾਂ ਦੇ ਵਿੱਚੋਂ ਤਿੰਨ ਸੀਟਾਂ ਜਿੱਤ ਲਈਆਂ ਤੇ ਉਸ ਨੂੰ ਲੈ ਕੇ ਹੁਣ ਅਗਲੀ ਰਣਨੀਤੀ ਬਣਾਉਣ ਦੇ ਲਈ ਇੱਕ ਇਸ਼ਾਰੇ ਵਜੋਂ ਕਹੀਏ ਜਾਂ ਸੰਕੇਤਕ ਤੌਰ ਤੇ ਇੱਕ ਰੈਲੀ ਕੱਢਣ ਜਾ ਰਹੇ ਆ। ਉਹ ਰੈਲੀ ਦੀ ਰੂਪਰੇਖਾ ਕੀ ਆ, ਮਕਸਦ ਕੀ ਹੋ ਸਕਦਾ ਉਹਦਾ ਇਸ ਤਰ੍ਹਾਂ ਦੀ ਗਤੀਵਿਧੀ ਕਰਨ ਦਾ?
ਸੰਦੀਪ, ਮੈਨੂੰ ਜਿਹੜਾ ਲੱਗਦਾ ਕਿ ਤਿੰਨ ਮਕਸਦ ਨੇ aam aadmi party ਦੇ। ਪਹਿਲਾ ਮਕਸਦ ਕਿ Aman Arora ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਇੱਕ ਵੱਡਾ ਲੀਡਰ ਸਾਬਤ ਕਰਨਾ। ਦੂਜਾ ਮਕਸਦ ਹੈ ਕਿ ਜਿਹੜੀ ਪਟਿਆਲੇ ਤੋਂ ਲੈ ਕੇ ਇਹਨਾਂ ਨੇ ਅੰਮ੍ਰਿਤਸਰ ਤੱਕ ਯਾਤਰਾ ਕੱਢਣੀ ਆ, ਉਹਨੂੰ ਧਾਰਮਿਕ ਯਾਤਰਾ ਕਹਿ ਲਓ, ਪਰ ਮੈਨੂੰ ਧਾਰਮਿਕ ਯਾਤਰਾ ਦੇ ਨਾਲੋਂ ਇਹਨਾਂ ਪੰਜਾਂ ਥਾਵਾਂ ਤੇ ਜਿੱਥੇ ਜਾ ਰਹੇ ਉੱਥੇ Nagar Nigam ਚੋਣਾਂ ਨੇ, ਦਸੰਬਰ ਦੇ ਅਖੀਰਲੇ ਹਫਤੇ ਹੋ ਸਕਦੀਆਂ ਨੇ, ਪਰ ਉੱਥੇ ਕਿਉਂਕਿ ਹੁਣ ਸਭਾ ਜੁੜਨੀ ਹੈਗੀ ਆ, ਛੋਟੇ ਸਾਹਿਬਜ਼ਾਦਾ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਲੈ ਕੇ ਲੱਖਾਂ ਦੀ ਲੋਕ ਗਿਣਤੀ ਦੇ ਵਿੱਚ ਲੋਕਾਂ ਨੇ ਨਮਨ ਕਰਨਾ ਹੈਗਾ, ਸ਼ਾਇਦ ਜਨਵਰੀ ਦੇ ਪਹਿਲੇ ਹਫਤੇ ਹੋਣ। ਉਹ ਧਾਰਮਿਕ ਯਾਤਰਾ ਜਾਂ ਲੋਕਾਂ ਦੀ ਚਾਰ ਸੀਟਾਂ ਤਿੰਨ ਸੀਟਾਂ ਜਿੱਤ ਕੇ ਥੋੜ੍ਹਾ ਲੋਕਾਂ ਦਾ ਧੰਨਵਾਦ ਕਰੋਗੇ। ਧੰਨਵਾਦ ਕਰਨਾ ਜਾ ਕੇ ਲੋਕਾਂ ਦਾ ਡੇਰੇ ਕਰੋ, ਚੱਬੇਵਾਲ ਕਰੋ, ਧੰਨਵਾਦ ਕਰਨਾ ਜਾ ਕੇ ਗਿੱਦੜਬਾਹੇ ਕਰੋ। ਇਹਨਾਂ ਸ਼ਹਿਰਾਂ ਦੇ ਨਾਲ ਕੀ ਲੈਣਾ ਦੇਣਾ ਹੈਗਾ? ਇਸ ਕਰਕੇ ਇਹ ਸਿਰਫ ਤੇ ਸਿਰਫ Nagar Nigam ਚੋਣਾਂ ਨੂੰ ਲੈ ਕੇ ਹੀ ਇਹ ਪ੍ਰੋਗਰਾਮ ਬਣਾਇਆ ਗਿਆ। ਦੂਜੀ ਗੱਲ, Nagar Nigam ਚੋਣਾਂ ਕਿੱਥੇ ਕਿੱਥੇ ਹੋ ਰਹੀਆਂ ਨੇ? ਪਟਿਆਲਾ, ਫਗਵਾੜਾ, ਜਲੰਧਰ, ਲੁਧਿਆਣਾ ਤੇ ਅੰਮ੍ਰਿਤਸਰ ਇੱਥੇ ਜਾ ਰਹੇ ਨੇ। ਹੁਣ ਪਹਿਲਾਂ ਜਿਹੜੇ ਵੀ ਕੋਈ ਵੀ ਜਿਹੜੀ ਪਾਰਟੀ ਦਾ ਪ੍ਰੈਜ਼ੀਡੈਂਟ ਬਣਦਾ ਹੁੰਦਾ, ਉਹਦੇ ਵਾਸਤੇ ਤਿੰਨ ਮਹੱਤਵਪੂਰਨ ਆ। ਤਿੰਨਾਂ ਚੋਂ ਟੌਪ ਤੇ ਮਹੱਤਵਪੂਰਨ ਜਿਹੜਾ ਨਤਮਸਤਕ ਹੋਣ ਵਾਲਾ, ਜਿੱਥੇ ਸਾਰੇ ਵਰਨਾਂ ਵਾਸਤੇ, ਸਾਰੇ ਧਰਮਾਂ ਵਾਸਤੇ, ਉਹ ਹੈ ਸ਼੍ਰੀ ਦਰਬਾਰ ਸਾਹਿਬ। ਉੱਥੇ ਜਾ ਕੇ ਮੱਥਾ ਟੇਕਦੇ ਨੇ। ਫਿਰ ਦੁਰਗਾਣਾ ਮੰਦਿਰ ਜਾਣਾ ਪੈਂਦਾ ਹੈਗਾ, ਫਿਰ ਵਾਲਮੀਕ ਮੰਦਿਰ ਜਾਣਾ ਪੈਂਦਾ ਹੈਗਾ। ਇਹਨਾਂ ਨੇ ਇਸ ਵਾਰ ਪਟਿਆਲਾ ਜੋੜਤਾ ਕਾਲੀ ਮਾਤਾ ਦਾ ਮੰਦਿਰ, ਕਿਉਂਕਿ ਪਟਿਆਲੇ ਵੀ ਇਲੈਕਸ਼ਨ ਹੈਗੀ ਆ, ਇਸ ਕਰਕੇ ਪਟਿਆਲਾ ਤੋਂ ਸ਼ੁਰੂ ਕਰ ਰਹੇ ਨੇ Aman Arora ਨਹੀਂ। ਪਟਿਆਲੇ ਤੋਂ ਜਿਹੜਾ ਇਹਨਾਂ ਨੇ ਰੂਟ ਬਣਾਇਆ ਹੈਗਾ, ਉਹ ਰੂਟ ਫਿਰ ਚਾਰੇ ਪਾਸੇ ਜਾਊਗਾ, ਜਿੱਥੇ ਜਿੱਥੇ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਵੋਟਾਂ ਨੇ ਉਸ ਰੂਟ ਨੂੰ ਉਹ ਲੈ ਕੇ ਜਾ ਰਹੇ ਨੇ। ਹੁਣ ਵੋਟਾਂ ਕਿਹੜੇ ਕਿਹੜੇ ਸ਼ਹਿਰ 'ਚ Nagar Nigam ਦੇ ਵਿੱਚ, ਇਹਦੇ 'ਚ ਜਿਹੜੇ ਸ਼ਹਿਰਾਂ 'ਤੇ ਜਾਏਗੀ, ਉਹਦੇ 'ਚ ਪਟਿਆਲਾ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਹੋਣਗੇ, ਸਰਹੰਦ, ਮੰਡੀ ਗੋਬਿੰਦਗੜ੍ਹ, ਖੰਨਾ, ਦੋਰਾਹਾ, ਦੋਰਾਹੇ ਤੋਂ ਬਾਅਦ ਲੁਧਿਆਣਾ ਆ ਗਿਆ। ਇਹ ਮੰਡੀ ਗੋਬਿੰਦਗੜ੍ਹ, ਖੰਨਾ, ਦੋਰਾਹਾ ਨਗਰ ਕੌਂਸਲ ਦੀਆਂ ਵੋਟਾਂ, ਨਗਰ ਪਾਲਿਕਾ ਦੀਆਂ, ਲੁਧਿਆਣਾ Nagar Nigam ਦੀਆਂ ਵੋਟਾਂ, ਲਾਡੋਵਾਲ ਟੋਲ ਤੋਂ ਬਾਅਦ ਫਿਲੌਰ ਨਗਰ ਕੌਂਸਲ ਦੀਆਂ ਵੋਟਾਂ, ਫਗਵਾੜਾ Nagar Nigam ਦੀਆਂ ਵੋਟਾਂ, ਜਲੰਧਰ Nagar Nigam ਦੀਆਂ ਵੋਟਾਂ, ਕਰਤਾਰਪੁਰ ਨਗਰ ਕੌਂਸਲ ਦੀਆਂ ਵੋਟਾਂ, ਕਰਤਾਰਪੁਰ ਤੋਂ ਅੱਗੇ ਰਈਆ ਆ ਜਾਂਦਾ ਨਗਰ ਕੌਂਸਲ ਦੀਆਂ ਵੋਟਾਂ, ਜੰਡਿਆਲਾ ਗੁਰੂ ਨਗਰ ਪਾਲਿਕਾ ਦੇ ਵੋਟਾਂ, ਫਿਰ ਅੰਮ੍ਰਿਤਸਰ, ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣਗੇ, ਉਸ ਤੋਂ ਬਾਅਦ ਦੁਰਗਾਣਾ ਮੰਦਿਰ ਜਾਣਗੇ, ਫਿਰ ਵਾਲਮੀਕ ਰਾਮ ਤੀਰਥ ਦੇ ਮੰਦਿਰ ਦਰਸ਼ਨ ਕਰਕੇ ਯਾਤਰਾ ਸਮਾਪਤ। ਇਹਨੂੰ ਧਾਰਮਿਕ ਯਾਤਰਾ ਜਾਂ ਲੋਕਾਂ ਦਾ ਸ਼ੁਕਰਾਨਾ ਵਾਲੀ ਨਹੀਂ ਆ, ਕਿਉਂਕਿ ਸ਼ੁਕਰਾਨਾ ਤੇ ਤੁਸੀਂ ਉਦੋਂ ਨਹੀਂ ਕੀਤਾ।
ਜਿਸ ਦਿਨ ਬਾਨਵੇਂ ਸੀਟਾਂ ਜਿੱਤੀਆਂ, ਉਦੋਂ ਤੁਹਾਨੂੰ ਕਾਲੀ ਮਾਤਾ ਦਾ ਮੰਦਰ ਚੇਤਾ ਨਹੀਂ ਆਇਆ? ਉਦੋਂ ਵੀ ਸਮੁੱਚੀ ਪਹੁੰਚ ਜਾਂਦੀ ਹੈਗੀ। ਇਹ ਸਿਰਫ ਤੇ ਸਿਰਫ ਕਰਕੇ ਸ਼ਹਿਰੀ ਵੋਟਾਂ ਨੂੰ ਲੈ ਕੇ ਯਾਤਰਾ ਵਾ। ਔਰ ਦੂਜਾ, ਤੁਸੀਂ ਫਿਰ ਤੇਰਾਂ ਚੋਂ ਤਿੰਨ ਜਿੱਤੀਆਂ ਸੀ, ਉਦੋਂ ਕਿਉਂ ਨਹੀਂ ਇਹ ਧਾਰਮਿਕ ਯਾਤਰਾ ਕੀਤੀ? ਲੋਕਾਂ ਦਾ ਕਿਉਂ ਨਹੀਂ ਸ਼ੁਕਰਾਨਾ ਕੀਤਾ? ਸਿਰਫ ਜਿਮਨੀ ਚੋਣਾਂ ਕਰਕੇ ਸ਼ੁਕਰਾਨਾ ਕਰਨਾ ਸੀ? ਔਰ ਜਿਮਨੀ ਚੋਣਾਂ ਵੀ ਤੁਹਾਨੂੰ ਅਕਾਲੀ ਦਲ ਜਿਤਾ ਗਿਆ, ਗਿੱਦੜਬਾਹਾ ਤੁਹਾਨੂੰ ਅਕਾਲੀ ਦਲ ਜਿਤਾ ਗਿਆ, ਡੇਰਾ ਬਾਬਾ ਨਾਨਕ ਤੁਹਾਨੂੰ ਅਕਾਲੀ ਦਲ ਜਿਤਾ ਗਿਆ। ਠੀਕ ਹੈ, ਤੁਸੀਂ ਇਹਦਾ ਤਿੰਨ ਬਾਈ ਇਲੈਕਸ਼ਨ ਦਾ, ਉਹ ਜਿਹੜੀਆਂ ਬਾਈ ਇਲੈਕਸ਼ਨ ਹਮੇਸ਼ਾ ਉਹ ਦੂਜਾ ਕਿੰਨਾ ਸਰਕਾਰ ਦੀਆਂ ਹੁੰਦੀਆਂ ਨੇ, ਉਹ ਜਾਂ ਤੇ ਤੇਰਾਂ ਚੋਂ ਤਿੰਨ ਜਿੱਤ ਕੇ ਵੀ ਲੋਕਾਂ ਦਾ ਸ਼ੁਕਰਾਨਾ ਅਦਾ ਕਰਦੇ, ਉਦੋਂ ਤੇ ਤੁਹਾਨੂੰ ਚੇਤਾ ਭੁੱਲ ਗਿਆ। ਇਹ ਸਿਰਫ ਕੀ ਇਹ ਇੱਕ ਤੇ Nagar Nigam ਚੋਣਾਂ, ਦੂਜੀ ਮਹੱਤਵਪੂਰਨ ਹੈ ਕਿ Aman Arora ਸਾਹਿਬ, Aman Arora ਪੰਜਾਬ ਲੈਵਲ ਦੇ ਲੀਡਰ ਨਹੀਂ ਹੈਗੇ, ਉਹ ਸਿਰਫ ਸੁਨਾਮ, ਸੰਗਰੂਰ, ਪਟਿਆਲਾ ਤੇ ਚੰਡੀਗੜ੍ਹ ਦੇ ਵਿੱਚ ਮੀਡੀਆ ਦੇ ਨਾਲ ਮੁਖਾਤਬ ਹੋਣ ਵਾਲੇ ਇੱਕ ਲੀਡਰ ਆ, ਮਤਲਬ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਲੀਡਰ ਆ। ਹੁਣ ਭਗਵੰਤ, aam aadmi party ਦਾ ਪੰਜਾਬ 'ਚ ਇੱਕੋ ਇੱਕ ਵੱਡਾ ਲੀਡਰ ਆ, ਉਹ ਭਗਵੰਤ ਮਾਨ। ਭਗਵੰਤ ਮਾਨ ਹੋਣਾ ਕੋਲੋਂ ਪ੍ਰਧਾਨਗੀ ਲਈ ਗਈ ਆ aam aadmi party ਵਾਲਿਆਂ ਨੇ, ਦਿੱਲੀ ਵਾਲਿਆਂ ਨੇ, ਔਰ ਦਿੱਤੀ ਕਿਹਨੂੰ ਹੈਗੀ ਆ? Aman Arora ਨੂੰ। Aman Arora ਕੌਣ ਆ? ਜਿਹੜਾ ਭਗਵੰਤ ਮਾਨ ਦਾ ਸਿਆਸੀ ਸ਼ਰੀਕ ਆ। ਇਸ ਕਰਕੇ ਭਗਵੰਤ ਮਾਨ ਦੇ ਬਰਾਬਰ ਦਾ ਕੱਦ ਖੜਾ ਕਰਨ ਵਾਸਤੇ aam aadmi party Delhi high command ਨੇ ਇਹ ਧਾਰਮਿਕ ਯਾਤਰਾ ਕਹਿ ਲਓ ਜਾਂ ਲੋਕਾਂ ਦਾ ਸ਼ੁਕਰਾਨਾ ਕਹਿ ਲਓ ਜਾਂ ਵਾਹਿਗੁਰੂ ਦਾ ਜਾਂ ਭਗਵਾਨ ਦਾ ਜਾਂ ਮਾਤਾ ਦਾ ਜਿਹੜਾ ਕਾਲੀ ਮਾਤਾ ਦਾ ਸ਼ੁਕਰਾਨਾ ਕਰਨ ਵਾਸਤੇ ਬਣਾਈ। ਪਰ ਪਿੱਛੇ ਦਾ ਜਿਹੜਾ ਪੋਲੀਟੀਕਲ ਮਕਸਦ ਆ, ਕਿਉਂਕਿ Aman Arora ਪੰਜਾਬ ਲੈਵਲ ਦਾ ਲੀਡਰ ਨਹੀਂ ਬਣਾ ਹਜੇ ਹੈ, ਉਹਨੂੰ ਟਾਈਮ ਲੱਗੂਗਾ। ਠੀਕ ਹੈ, ਇੱਕ ਠੀਕ ਹੈ ਕਿ aam aadmi party ਦਾ ਇੱਕ ਹਿੰਦੂ ਚਿਹਰਾ ਵਾ, ਇਸ ਤੋਂ ਇਲਾਵਾ Aman Arora ਕੁਛ ਨਹੀਂ ਹੈਗਾ। ਉਹਨੂੰ ਤੇ ਕੈਬਨਿਟ ਵੀ ਪਹਿਲੀ ਚ ਨਹੀਂ ਲਿਆ ਗਿਆ ਸੀ, ਦੂਜੀ ਵਾਰ ਲਿਆ ਗਿਆ ਸੀ, ਉਦੋਂ ਭਗਵੰਤ ਮਾਨ ਸਾਹਿਬ ਦੀ ਚੰਗੀ ਚੱਲਦੀ ਸੀ। ਹੁਣ ਉਹਨੂੰ Aman Arora ਨੂੰ ਇੱਕ ਵੱਡਾ ਚਿਹਰਾ ਬਣਾਉਣ ਵਾਸਤੇ ਇਹ ਧਾਰਮਿਕ ਯਾਤਰਾ ਦਾ ਇੱਕ ਪੋਲੀਟੀਕਲ ਇੱਕ ਸਾਜ਼ਿਸ਼, ਪੋਲੀਟੀਕਲ ਕੀ ਕਹਿੰਦੇ ਹੁੰਦੇ ਆਪਾਂ, ਇੱਕ ਵਿਉਂਤਬੰਦੀ ਆ, ਪੋਲੀਟੀਕਲ ਵਿਉਂਤਬੰਦੀ ਘੜੀ ਗਈ ਹੈਗੀ ਆ ਕਿ ਭਗਵੰਤ ਮਾਨ ਦੇ ਬਰਾਬਰ ਖੜਾ ਕੀਤਾ ਜਾਵੇ। ਜਿਹੜਾ ਪਾਰਟੀ ਪ੍ਰੈਜ਼ੀਡੈਂਟ ਹੁੰਦਾ ਵਾ ਅਸੂਲਨ ਤੌਰ ਤੇ ਉਹ ਕਹਿੰਦੇ ਹੁੰਦੇ ਨੈਕਸਟ ਟੂ ਸੀਐਮ, ਜਿਹਦੀ ਪਾਰਟੀ ਦੀ ਸਰਕਾਰ ਆ ਉਹਦਾ ਪ੍ਰਧਾਨ ਨੈਕਸਟ ਟੂ ਸੀਐਮ ਹੁੰਦਾ।
ਜਿਵੇਂ ਕਾਂਗਰਸ ਵੇਲੇ ਇੱਕ ਜੋੜੀ ਬੜੀ ਮਸ਼ਹੂਰ ਰਹੀ ਸੀ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ ਦੀ, ਉਹ ਵੀ ਇਸੇ ਤਰ੍ਹਾਂ ਇਸੇ ਤਰਜ਼ ਦੇ ਉੱਤੇ ਹੀ ਇਹਨੂੰ ਸਮਝਿਆ ਜਾਵੇ।
ਪਰ ਜਾਖੜ ਦਾ ਕੱਦ ਵੱਡਾ ਸੀ, Aman Arora ਨੂੰ ਹਜੇ ਟਾਈਮ ਲੱਗਣਾ ਹੈਗਾ। Aman Arora ਨੇ ਦੋ ਟਾਈਮ ਦੇ ਟਾਈਮ, ਠੀਕ ਹੈ, ਪਿਛੋਕੜੇ ਦਾ ਕਾਂਗਰਸੀ, ਫਾਦਰ ਐਮਐਲਏ ਸੀ, ਪਰ ਲੀਡਰ ਬਣਨ ਲਾ ਲੱਗਾ ਟਾਈਮ, ਲੀਡਰ ਜੰਮਦੇ ਲੀਡਰ ਨਹੀਂ ਬਣਦੇ, ਟਾਈਮ ਲੱਗਦਾ ਗਾ।
ਉਧਰ ਇੱਕ ਗੱਲ ਵੱਖਰੀ ਇਹ ਵੀ ਸੀ, ਉਧਰ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਦੀ ਟਿਊਨਿੰਗ ਸਹੀ ਸੀ, ਇੱਧਰ ਨਹੀਂ ਹੈ।
ਹਾਂ, ਇਹਦਾ ਟਿਊਨਿੰਗ ਨਹੀਂ ਹੈਗੀ।
ਕੈਪਟਨ ਅਮਰਿੰਦਰ ਸਿੰਘ ਨੇ ਤੇ ਸੁਨੀਲ ਜਾਖੜ ਨੂੰ ਕਹਿ ਦਿੱਤਾ ਸੀ ਕਿ ਕਾਂਗਰਸ ਪਾਰਟੀ ਦਾ ਅਗਲਾ ਵਾਰਸ ਇਹ ਆ, ਉਹਨੂੰ ਤਾਂ ਅਗਲਾ ਸੀਐਮ ਬਣਾਉਣ ਤੇ ਵੀ ਕੈਪਟਨ ਅਮਰਿੰਦਰ ਸਿੰਘ ਹੁਣੀ ਅਨਾਉਂਸ ਕਰ ਗਏ ਸੀ। ਇੱਧਰ ਟਿਊਨਿੰਗ ਨਹੀਂ, ਇਹ ਤੇ ਮੈਂ ਕਿਹਾ ਸਿਆਸੀ ਸ਼ਰੀਕ ਆ ਤੇ ਸ਼ਰੀਕਾਂ ਦੀ ਕਦੀ ਵੀ ਨਹੀਂ ਬਣਦੀ ਹੁੰਦੀ ਆ। ਲੋਕ ਲੱਜਾ ਨੂੰ ਜਾਂ ਅਰਵਿੰਦ ਕੇਜਰੀਵਾਲ ਸਾਹਿਬ ਵੀ ਅੱਖਾਂ ਦੇ ਸਾਹਮਣੇ ਤੇ ਇੱਕ ਦੂਜੇ ਨੂੰ ਫਤਿਹ ਸਾਂਝੀ ਕਰ ਲੈਣਗੇ, ਪਰ ਬਾਕੀ ਸਾਰੀ ਆਮ ਆਦਮੀ ਪਾਰਟੀ ਨੂੰ ਪਤਾ, ਦੁਨੀਆ ਨੂੰ ਪਤਾ ਕਿ ਇਹਨਾਂ ਦੀ ਨਹੀਂ ਬਣਦੀ ਹੈਗੀ। Aman Arora ਦਾ ਕੱਦ ਵੱਡਾ ਕਰਨ ਵਾਸਤੇ Nagar Nigam ਚੋਣਾਂ ਨੂੰ ਧਿਆਨ ਦੇ ਮੱਦੇਨਜ਼ਰ ਇਹ ਜਿਹੜੀ ਆ ਵਿਉਂਤਬੰਦੀ ਜਿਹੜੀ ਬਣਾਈ ਗਈ ਆ। ਔਰ ਦੂਜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ Aman Arora ਹਿੰਦੂ ਭਾਈਚਾਰੇ ਚੋਂ ਲੈ ਲਿਆ, ਔਰ ਜਿਹੜਾ ਅਮਨ ਸ਼ੇਰ ਸਿੰਘ ਕਲਸੀ ਆ ਉਹ ਬਟਾਲੇ ਦਾ ਇੱਕ ਐਮ ਐਲ ਏ ਆ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਉਹਨੂੰ ਠੀਕ ਹੈ ਕਿ ਹੁਣ ਉਹ ਵਰਕਿੰਗ ਪ੍ਰੈਜ਼ੀਡੈਂਟ ਬਣਾ ਦਿੱਤਾ ਹੈਗਾ ਉਹ ਇੱਕ, ਕਿਉਂਕਿ ਬੀਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਇਹ ਜਨਰਲ ਕੈਟਾਗਰੀ ਭਾਈਚਾਰੇ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦਾ। bhagwant mann ਸਾਹਿਬ ਜੱਟ ਸਿੱਖ ਹੋ ਗਏ, ਇਹ ਇਹ ਕੰਬੀਨੇਸ਼ਨ ਬਣਾ ਲਿਆ। ਹੁਣ ਇਹ ਕਰਕੇ ਹੁਣ ਜਿਹੜਾ ਐਸਸੀ ਭਾਈਚਾਰਾ ਉਹ ਕਹੂਗਾ ਕਿ ਅਸੀਂ ਕਿੱਥੇ ਆ, ਸਾਡੀ ਨੁਮਾਇੰਦਗੀ ਢਾਂਚੇ 'ਚ ਕਿੱਥੇ ਹੈਗੀ ਆ। ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਬਣ ਗਈ, ਪਾਰਟੀ ਨਹੀਂ ਬਣੀ ਹਲੇ ਤੱਕ। ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਨਾ, ਉਹ ਹੈ ਸਰਕਾਰ ਬਣਾ ਬਣ ਗਈ ਆ, ਪਾਰਟੀ ਨਹੀਂ ਬਣੀ। ਜਦ ਤੱਕ ਪਾਰਟੀ ਨਹੀਂ ਬਣਦੀ ਤਦ ਤੱਕ ਸਰਕਾਰ ਨਹੀਂ ਚੱਲਦੀ ਹੈਗੀ। ਇਸੇ ਕਰਕੇ ਇਹਨਾਂ ਕੋਲ ਸਰਕਾਰ ਨਹੀਂ ਚੱਲ ਰਹੀ, ਬੜੀਆਂ ਕਮੀਆਂ ਪੇਸ਼ੀਆਂ ਨੇ। ਤੁਸੀਂ ਤਿੰਨ ਜਿਮਨੀ ਚੋਣਾਂ ਲੈ ਜਿੱਤ ਕੇ ਇਹ ਮੱਲਾਂ ਮੱਲ ਨਹੀਂ ਮਾਰੀ ਹੈਗੀ, ਇਹਦੇ ਨਾਲ ਨਹੀਂ ਮੱਲਾਂ ਵੱਜਦੀਆਂ ਹੈਗੀਆਂ। ਵੀਹ ਸੌ ਬਾਈ ਤੋਂ ਪਹਿਲਾਂ ਆਮ ਆਦਮੀ ਕਾਂਗਰਸ ਪਾਰਟੀ ਕੋਲ ਕਿੰਨੇ ਚੁਰਾਸੀ ਐਮ ਐਲ ਏ ਸੀ, ਬਾਅਦ 'ਚ ਅਠਾਰਾਂ ਹੀ ਰਹਿ ਗਏ, ਹੁਣ ਚੌਦਾਂ ਹੋ ਗਏ ਨੇ। ਇੱਕ ਐਮ ਐਲ ਏ ਹੋਰ ਹਾਰ ਜਾਂ ਕਿਤੇ ਹਾਰ ਜਾਂਦੇ ਜੇ ਆ ਨਾ ਆਉਂਦੀ ਬਰਨਾਲੇ ਵਾਲੀ, ਉਹਨਾਂ ਦਾ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਅਹੁਦਾ ਹੀ ਚਲੇ ਜਾਣਾ ਸੀ, ਹਨਾ। ਤੁਹਾਡੇ ਕੋਲ ਵਿਧਾਨ ਸਭਾ ਦੇ ਵਿੱਚ ਓਨੇ ਐਮ ਐਲ ਏ ਚਾਹੀਦੇ ਨੇ, ਫਿਰ ਜਾ ਕੇ ਤੁਹਾਡੇ ਕੋਲ ਅਹੁਦਾ ਬਚਦਾ ਆਪੋਜੀਸ਼ਨ ਲੀਡਰ ਦਾ। ਹੁਣ ਸਵਾਲ ਇਹ ਸਭ ਤੋਂ ਵੱਡੀ ਗੱਲ ਹੈ ਕਿ ਉਹ ਹੁਣ ਐਸੀ ਭਾਈਚਾਰਾ ਦੇਖੂਗਾ ਕਿ ਸਾਡੀ ਨੁਮਾਇੰਦਗੀ ਕਿੱਥੇ ਆ, ਅਸੀਂ ਢਾਂਚੇ ਦੇ ਵਿੱਚ ਕਿੱਥੇ ਹੈਗੇ ਨੇ। ਸਾਡਾ ਪ੍ਰਿੰਸੀਪਲ ਬੁੱਧ ਰਾਮ ਸੀ, ਪਹਿਲਾਂ ਉਹ ਸਪੀਕਰ ਬਣਦਾ ਬਣਦਾ ਰਹਿ ਗਿਆ, ਫਿਰ ਉਹ ਮੰਤਰੀ, ਉਹਨੂੰ ਮੰਤਰੀ ਦੀ ਵੀ ਮੈਂ ਮੰਤਰੀ ਬਣ ਜਾ, ਮੰਤਰੀ ਦਿੱਤਾ ਨਹੀਂ, ਉਹਨੂੰ ਸਪੀਕਰ ਦਾ ਅਹੁਦਾ ਦੇ ਰਿਹਾ ਸੀ। arvind kejriwal bhagwant mann ਸਭ ਤੋਂ ਪਹਿਲਾਂ ਸਪੀਕਰ ਦਾ ਅਹੁਦਾ ਕਿਹਨੂੰ ਦੇ ਰਹੇ ਸੀ? ਸਰਬਜੀਤ ਕੌਰ ਮਾਨੂਕੇ ਨੇ। ਉਹ ਕਹਿੰਦੇ ਨਾ ਨਾ ਮੈਂ ਤੇ ਮੰਤਰੀ ਬਣਨਾ ਹੈਗਾ, ਕਹਿੰਦੇ ਚੱਲ ਫਿਰ ਸਤਿ ਸ੍ਰੀ ਅਕਾਲ ਹੈ ਨਾ। ਫਿਰ ਉਹ ਸੋਚਿਆ ਕਿ ਬੜਾ ਪੜ੍ਹਿਆ ਲਿਖਿਆ, ਛੇ ਕਿ ਸੱਤ ਐਮ ਏ ਕੀਤੀ ਨੇ, ਦੂਜੀ ਵਾਰ ਐਮ ਐਲ ਏ ਪ੍ਰਿੰਸੀਪਲ ਬੁੱਧ ਰਾਮ ਨੂੰ ਫੋਨ ਕੀਤਾ ਹੈਗਾ, ਉਹ ਵੀ ਮਨਾ ਕਰ ਕਹਿੰਦਾ ਮੈਂ ਤਾਂ ਮੰਤਰੀ ਤੋਂ ਬਗੈਰ ਮੈਨੂੰ ਸਾਹ ਨਹੀਂ ਆਉਂਦਾ ਹੈਗਾ। ਉਹ ਦੋਨੇ ਰਹਿ ਗਏ ਹੈਗੇ। ਹੁਣ ਉਹ ਦੋਨੇ ਐਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ। ਆਮ ਆਦਮੀ ਪਾਰਟੀ ਇੱਕ ਰਿਕਾਰਡ ਬਣਾਉਣ ਲੱਗੀ ਸੀ ਕਿ ਹੁਣ ਪਝੱਤਰ ਸਾਲਾਂ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਇੱਕ ਲੇਡੀ ਸਪੀਕਰ ਬਣਨ ਲੱਗੀ, ਉਹ ਸਰਬਜੀਤ ਕੌਰ ਮਾਨੂਕੇ ਹੋਣਾ ਹੈ। ਹਾਲੇ ਤੱਕ ਸਿਰਫ ਡਿਪਟੀ ਸਪੀਕਰ ਇੱਕ ਲੇਡੀ ਆ ਸਾਂਝੇ ਪੰਜਾਬ ਵੇਲੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਡਿਪਟੀ ਸਪੀਕਰ ਜਾਂ ਸਪੀਕਰ ਦਾ ਅਹੁਦਾ ਕਿਸੇ ਔਰਤ ਕੋਲ ਨਹੀਂ ਰਿਹਾ, ਉਹ ਬੀਬੀ ਨੇ ਲਈ ਨਹੀਂ ਹੈਗੀ। ਹੁਣ ਐਸੀ ਭਾਈਚਾਰੇ ਕਹੇਗਾ ਕਿ ਸਾਡਾ ਢਾਂਚੇ 'ਚ ਕਿੱਥੇ ਆ, ਹੁਣ ਢਾਂਚੇ 'ਚ ਕੀ ਇੱਕ ਹੋਰ ਕਿਸੇ ਨੂੰ ਵਰਕਿੰਗ ਪ੍ਰੈਜ਼ੀਡੈਂਟ ਲਾਉਣਗੇ? ਜਿਵੇਂ ਨਵਜੋਤ ਸਿੰਘ ਸਿੱਧੂ ਦੇ ਨਾਲ ਤਿੰਨ ਚਾਰ ਵਰਕਿੰਗ ਪ੍ਰੈਜ਼ੀਡੈਂਟ ਲਾਤੇ, ਇੱਕ ਹਿੰਦੂ ਭਾਈਚਾਰੇ ਦਾ ਤੇ ਇੱਕ ਬੀਸੀ ਭਾਈਚਾਰੇ ਚੋਂ ਲਾਤਾ, ਇੱਕ ਐਸਸੀ ਭਾਈਚਾਰੇ ਲਾਤਾ। ਹੋ ਸਕਦਾ ਕਿ ਸਰਕਾਰ ਦੇ ਵਿੱਚ ਉਹਨਾਂ ਨੂੰ ਕੋਈ ਅਹੁਦਾ ਦਿੱਤਾ। ਚਰਚਾ ਤੇ ਇਹ ਹੈ ਕਿ ਹੋ ਸਕਦਾ ਕਿ ਪੰਜਾਬ ਦੇ ਵਿੱਚ ਘੱਟੋ ਘੱਟ ਪੈਂਤੀ ਛੱਤੀ ਪਰਸੈਂਟ ਐਸਸੀ ਭਾਈਚਾਰੇ ਦੀ ਪੋਪੂਲੇਸ਼ਨ ਹੈ, ਹੋ ਸਕਦਾ ਕਿ ਕਿਸੇ ਨੂੰ ਐਸਸੀ ਨੂੰ ਡਿਪਟੀ ਸੀਐਮ ਬਣਾ ਦਿੱਤਾ ਜਾਵੇ। ਜਿਨ੍ਹਾਂ ਨੇ ਪਿੱਛੇ ਜੇ ਰੌਲਾ ਪਾਏ ਉਹਨਾਂ ਦੇ ਪਰ ਕੁਤਰ ਦਿੱਤੇ ਗਏ, ਪਰ ਇਸ ਸਮੇਂ ਪੰਜਾਬ ਸਰਕਾਰ ਦੇ ਵਿੱਚ ਐਸਸੀ ਭਾਈਚਾਰੇ ਅਗਰ ਮੰਤਰੀ ਦੀ ਗਿਣਤੀ ਕੀਤੀ ਜਾਵੇ ਪੰਜ ਕੇ ਛੇ ਨੇ, ਹੋ ਸਕਦਾ ਕਿ ਉਧਰ ਕੋਟਾ ਪੂਰਾ ਕਰ ਦਿੱਤਾ ਹੋਵੇ ਪਾਰਟੀ ਨੇ। ਪਰ ਢਾਂਚਾ ਜਿਹੜਾ ਵਾ, ਸਰਕਾਰ ਦੇ ਵਿੱਚ ਅਹੁਦੇ ਵੱਖਰੇ ਨੇ ਤੇ ਪਾਰਟੀ ਦੇ ਵਿੱਚ ਅਹੁਦੇ ਵੱਖਰੇ ਨੇ। ਪਰ ਆਹ ਜਿਹੜੀ ਯਾਤਰਾ ਜਿਹੜੀ ਅੱਜ ਕੈਬਨਿਟ ਮੰਤਰੀ ਤਰਨ ਤਰਨ ਤਰਨਪ੍ਰੀਤ ਸਿੰਘ ਸੋਂਦ ਜਿਹੜੇ ਨੇ, ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਉਹਦੇ ਜਿਹੜਾ ਆ ਪਲਾਨ ਦੱਸਿਆ ਹੈਗਾ, ਉਹਦਾ ਪਲਾਨ ਦਾ ਜਿਹੜਾ ਮੋਟਿਵ ਜਿਹੜਾ ਹੈਗਾ ਨਾ, ਸਿਰਫ ਤੇ ਸਿਰਫ Nagar Nigam ਦੀਆਂ ਚੋਣਾਂ ਤੇ ਨਗਰ ਕਮੇਟੀਆਂ ਜਾਂ ਨਗਰ ਪਾਲਿਕਾ ਦੀਆਂ ਚੋਣਾਂ ਨੇ। ਦੂਜਾ ਕਿ ਕੀ ਭਗਵੰਤ ਮਾਨ ਦੇ ਬਰਾਬਰ ਦਾ ਕੱਦ Aman Arora ਬਣ ਸਕਦਾ ਹੈਗਾ? ਇਸ ਕਰਕੇ ਗੁਰੂ ਗੁਰੂ ਦੀ ਓਟ ਜਾਂ ਭਗਵਾਨ ਦੀ ਓਟ ਜਾਂ ਕਾਲੀ ਮਾਤਾ ਦੀ ਓਟ ਜਾਂ ਭਗਵਾਨ ਵਾਲਮੀਕ ਦੀ ਓਟ ਲਈ ਜਾ ਰਹੀ ਹੈਗੀ ਨੇ। ਪਰ ਪਿੱਛੇ ਪੂਰੀ ਦੀ ਪੂਰੀ ਜਿਹੜਾ ਮਸਲਾ ਵਾ ਉਹ ਪੋਲੀਟੀਕਲ ਹੈਗਾ ਵਾ ਵੀ Nagar Nigam ਚੋਣਾਂ 'ਚ ਸਾਨੂੰ ਫਾਇਦਾ ਹੋਵੇ ਔਰ ਦੂਜਾ Aman Arora ਦਾ ਜਿਹੜਾ ਕੱਦ ਆ ਉਹ ਵੱਡਾ ਹੋਵੇ। ਪਰ ਕੱਦ ਇੱਦਾਂ ਨਹੀਂ ਬਣਦੇ ਹੈਗੇ ਨੇ, ਕੱਦ ਬਣਨ ਲੱਗਿਆ ਟਾਈਮ ਲੱਗਦੇ ਨੇ। ਭਗਵੰਤ ਮਾਨ ਕੱਦ ਇਸ ਕਰਕੇ ਵੱਡਾ ਸੀ ਕਿਉਂਕਿ ਉਹ ਪੋਲਿਟਿਕਸ ਦੇ ਆਉਣ ਤੋਂ ਪਹਿਲਾਂ ਹੀ ਇੱਕ ਪੰਜਾਬ ਦੇ ਇੱਕ ਸੈਲੀਬ੍ਰਿਟੀ ਚਿਹਰਾ ਸੀ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਜੋ ਉਹਨੇ ਨਾਮ ਨਾਲ ਖੱਟ ਲਿਆ, ਉਹਨੇ ਉਸ ਨਾਮ ਨਾਲ ਜਿਹੜਾ ਖੱਟਿਆ ਹੈਗਾ ਉਹਦੀ ਖੱਟੀ ਭਗਵੰਤ ਮਾਨ ਸਾਹਿਬ ਨੇ ਖਾਧੀ ਆ। ਉਹ ਖੱਟੀ ਦੇ ਰੂਪ 'ਚ ਉਹਨਾਂ ਨੂੰ ਮੁੱਖ ਮੰਤਰੀ ਦਾ ਅਹੁਦਾ ਮਿਲਿਆ। ਸੈਲੀਬ੍ਰਿਟੀ ਸੀ, ਗੱਲ ਕਰਨੀ ਆਉਂਦੀ ਸੀ, ਵਿਅੰਗ ਕੱਸਦੇ ਸੀ ਭ੍ਰਿਸ਼ਟਾਚਾਰ ਨੂੰ ਲੈ ਕੇ, ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਜਿਹੜੀਆਂ ਹੇਰਾਫੇਰੀਆਂ ਹੁੰਦੀਆਂ ਸੀ। ਫਿਰ ਦੋ ਹਜ਼ਾਰ ਚੌਦਾਂ 'ਚ ਉਹ ਐਮ ਪੀ ਬਣਦੇ, ਦੋ ਹਜ਼ਾਰ ਉੱਨੀ ਦੇ ਵਿੱਚ ਐਮ ਪੀ ਬਣਦੇ ਹੈਗੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਜਾਂਦੀਆਂ ਨੇ। ਜੇ ਸਤਾਰਾਂ ਦੇ ਵਿੱਚ ਅਗਵਾਈ 'ਤੇ ਚੋਣਾਂ ਨਹੀਂ ਲੜੀਆਂ ਗਈਆਂ ਤੇ ਵੀਹ ਐਮ ਐਲ ਏ ਉਹਨਾਂ ਹੁਣ ਬਾਈ ਦੇ ਵਿੱਚ ਇੱਕ ਲੋਕ ਦੁਖੀ ਅਕਾਲੀਆਂ ਤੋਂ ਕਾਂਗਰਸ ਕਾਂਗਰਸੀਆਂ ਤੋਂ ਬਾਈ ਦੇ ਵਿੱਚ ਉਹਦੀ ਅਗਵਾਈ 'ਚ ਚੋਣਾਂ ਲੜੀਆਂ ਗਈਆਂ, ਬਾਨਵੇਂ ਐਮ ਐਲ ਏ ਆ ਗਏ ਨੇ। ਹੁਣ ਤਿੰਨ ਉਹ ਕੁੱਲ ਮਿਲਾ ਕੇ ਚੁਰਾਨਵੇਂ ਹੋ ਗਏ ਨੇ। ਜੇ ਸੁੱਖੀ ਨੂੰ ਵੀ ਪਾ ਲਈਏ ਪਚਾਨਵੇਂ ਐਮ ਐਲ ਏ ਬਣ ਜਾਂਦੇ ਨੇ। ਹਾਲੇ ਉਹਨੇ ਅਸਤੀਫਾ ਦਿੱਤਾ ਨਹੀਂ, ਲੇਕਿਨ ਹਮਾਇਤ ਤਾਂ ਉਹਨੇ ਕਰ ਦਿੱਤੀ, ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਤੇ aam aadmi party ਕੋਲੋਂ ਜਿਵੇਂ ਦਿੱਲੀ ਦੇ ਵਿੱਚ arvind kejriwal ਤੋਂ ਬਗੈਰ ਕੋਈ ਚਿਹਰਾ ਨਹੀਂ ਆ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ aam aadmi party ਕੋਲੋਂ ਭਗਵੰਤ ਮਾਨ ਤੋਂ ਇਲਾਵਾ ਕੋਈ ਚਿਹਰਾ ਨਹੀਂ ਆ। ਇਸ ਕਰਕੇ ਇਹ ਸਵਾਲ ਹੁਣ ਉਹੀ ਹੈ ਕਿ ਇੱਕ ਪੰਥ ਦੋ ਕਾਜ ਕਹਿੰਦੇ ਨੇ, ਇੱਕ ਲੋਕਾਂ ਦਾ ਸ਼ੁਕਰਾਨਾ ਕਰ ਰਹੇ ਨੇ, ਕਰਨਾ ਤੇ ਤਿੰਨ ਹਲਕਿਆਂ 'ਚ ਚਾਹੀਦਾ। Nagar Nigam ਚੋਣਾਂ ਦੇ ਬਹਾਨੇ ਇਹ ਯਾਤਰਾ ਸ਼ੁਰੂ ਕਰ ਰਹੇ ਨੇ। ਇੱਕ Aman Arora ਦਾ ਕੱਦ ਕਿਵੇਂ ਉੱਚਾ ਕਰਨਾ ਹੈਗਾ, ਭਗਵੰਤ ਮਾਨ ਦੇ ਬਰਾਬਰ ਕਿਵੇਂ ਉਹਦਾ ਕੱਦ ਹੋਵੇ, ਉਹਨੂੰ ਲੈ ਕੇ ਇੱਕ ਸਿਆਸੀ ਜਿਹੜੀਆਂ ਚਲਾਕੀਆਂ ਹੁੰਦੀਆਂ ਨਾ, ਉਹ ਇੱਕ ਖੇਡ ਆ, ਸਿਆਸੀ ਖੇਡ ਆ। ਉਸ ਖੇਡ ਦੇ ਵਿੱਚ ਦੇਖਦੇ ਕੌਣ ਜਿੱਤਦਾ ਕੌਣ ਹਾਰਦਾ, ਤੇ ਵਾਕਈ Aman Arora ਕਿਵੇਂ ਆਪਣੇ ਆਪ ਨੂੰ ਪੰਜਾਬ ਦੇ ਇੱਕ ਐਸਟੈਬਲਿਸ਼ ਲੀਡਰ ਦੇ ਤੌਰ 'ਤੇ ਉਹ ਸਥਾਪਿਤ ਕਰਦੇ ਹੈਗੇ ਨੇ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ।